ਮਿੰਟੂ ਜੀ, ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰੀ ਹੈ ਤੇ ਇਹਦੀਆਂ ਗੱਲਾਂ ਜਦੋਂ ਕਰਨ ਲੱਗੀਏ ਤੇ ਕਾਫੀ ਸਾਰੀਆਂ ਗੱਲਾਂ ਤੁਰ ਪੈਂਦੀਆਂ ਨੇ। ਗੱਲ ਜਲੰਧਰ ਦੀ ਕਰ ਲਈਏ, ਰਮਨ ਅਰੋੜਾ ਹੋਰਿਆਂ ਦੀ ਕਰ ਲਈਏ, ਕਹਿੰਦੇ ਵੀ ਉਹਨਾਂ ਦਾ ਇੱਕ ਤੇ ਰਿਮਾਂਡ 4 ਦਿਨ ਹੋਰ ਵਧਾਤਾ। ਰਿਮਾਂਡ ਕੀ ਵਧਾਇਆ, ਉਹ ਕੇਸ ਹੀ ਇੰਨਾ ਫੈਲ ਗਿਆ ਵੀ ਉਹ 'ਚ ਕਈ ਸਾਰੇ ਹੋਰ ਨਾਮ ਚਿਹਰੇ ਆਈ ਜਾਂਦੇ ਆ। ਇੱਕ ਨਗਰ ਨਿਗਮ ਦੀ ਇੰਸਪੈਕਟਰ ਬੀਬੀ ਵੀ ਕਹਿੰਦੇ ਫੜ ਲਈ ਆ, ਹਰਪ੍ਰੀਤ ਕੌਰ, ਉਹ ਵੀ ਇਸੇ ਭ੍ਰਿਸ਼ਟਾਚਾਰ ਮਾਮਲੇ ਨਾਲ ਹੀ ਜੁੜੀ ਹੋਈ ਖਬਰ ਹੈ।
ਕੁਝ ਗੱਲਾਂ ਤੇਰੇ ਸ਼ਹਿਰ ਦੀਆਂ, ਗੱਲਾਂ ਵਿੱਚ ਤੇਰਾ ਨਾਂ ਆਵੇ। ਹੁਣ ਜਲੰਧਰ 'ਚ ਤੇ ਇੱਕ ਹੀ ਨਾਂ ਹੋਣਾ ਆ, ਰਮਨ ਅਰੋੜਾ, ਹੋਰ ਕੀ ਆ?
ਹੂੰ।
ਰਮਨ ਅਰੋੜਾ ਵਾਲਾ ਕੇਸ ਸਰ ਜਦੋਂ ਤੱਕ ਵੋਟਾਂ ਨਹੀਂ ਪੈਂਦੀਆਂ ਲੁਧਿਆਣੇ ਵਾਲੀਆਂ, ਉਹ ਸ਼ਾਂਤ ਨਹੀਂ ਹੋ ਸਕਦਾ।
ਹੂੰ।
ਠੀਕ ਹੈ ਨਾ ਜੀ?
ਜੀ।
ਕਿਉਂਕਿ ਜੇ ਤੁਸੀਂ ਪੁੱਛੋਗੇ ਕਿ ਵਿਜੇ ਸਿੰਗਲਾ ਦਾ ਜਿਹੜਾ ਚਲਾਨ ਸੀ ਤੁਸੀਂ ਪੇਸ਼ ਕਿਉਂ ਨਹੀਂ ਕੀਤਾ, ਜੇ ਐਡੇ ਤੁਸੀਂ ਜ਼ੀਰੋ ਟੋਲਰੈਂਸ ਵਾਲੇ ਹੋ ਤਾਂ ਆਪਦੇ ਹੱਥੀਂ ਫੜਿਆ ਸਿੰਗਲਾ ਜਿਹੜਾ, ਉਹਦੇ ਖਿਲਾਫ ਤੁਸੀਂ ਚਾਰਜ ਸ਼ੀਟ ਕਿਉਂ ਨਹੀਂ ਹੁਣ ਤੱਕ ਫਾਈਲ ਕੀਤੀ ਬਈ?
ਹੂੰ। ਪੁੱਛੋ ਸਵਾਲ, ਦਿਓ ਜਵਾਬ ਜੀ।
ਬੋਲੋ ਮੇਰੇ ਮੱਖਣਾ, ਕੁਛ ਤੇ ਬੋਲੋ, ਮੌਲਵੀ ਕਰਦਾ ਹੁੰਦਾ ਨਾ ਪਾਕਿਸਤਾਨ ਵਾਲਾ, ਤੇ ਗੱਲ ਪਤਾ ਨਹੀਂ ਉਹਨੂੰ ਬੈਨ ਬੂਨ ਕਰ ਦਿੱਤਾ ਨੇ ਕਿ ਉਹ ਚੱਲਦਾ ਹਾਲੇ ਇੱਧਰ।
ਜੀ। ਹੂੰ।
ਗੱਲ ਇਹ ਆ ਕਿ ਬਈ ਤੁਸੀਂ ਇਸ ਮਾਮਲੇ ਨੂੰ ਸ਼ਾਂਤ ਨਹੀਂ ਹੋਣ ਦਿਓਗੇ ਕਿ ਭਾਈ ਅਸੀਂ ਤੇ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਲੜਾਈ ਲੜ ਰਹੇ ਸਾਂ,
ਹੂੰ। ਜੀ, ਤੇ ਅਸੀਂ ਆਪ ਦਾ ਵੀ ਬਖਸ਼ਿਆ ਨਹੀਂ।
ਤੇ ਜਿਹੜਾ ਫੜਿਆ ਪਹਿਲਾਂ ਉਹਦੇ ਵਿਆਹ ਦੇ ਵਿੱਚ, ਉਹ ਜਿਵੇਂ ਗਾਣਾ ਹੈ ਨਾ, ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ, ਉੱਥੇ ਇਹਨਾਂ ਦਾ ਆਪਣਾ ਲਾਣਾ ਹੀ
ਹੂੰ।
ਭ੍ਰਿਸ਼ਟਾਚਾਰੀ ਦੇ ਦੋਸ਼ ਵਿੱਚ ਫੜੇ ਸਿੰਗਲਾ ਦੇ ਵਿਆਹ 'ਚ ਨੱਚਦਾ ਫਿਰਦਾ ਸੀ।
ਇਦਾਂ ਹੀ ਆ ਫਿਰ ਇਹ ਮੌਕੇ ਮੌਕੇ ਦੀਆਂ ਗੱਲਾਂ।
ਕਿਸੇ ਦੇ ਮੂੰਹ 'ਚ ਐਡਾ ਕਹਿ ਲਓ ਕਿ ਗੁਲਾਬ ਜਾਮਨ, ਮਤਲਬ ਕਿ ਕਿਆ ਯਾਰ ਮਹਿਫਲ ਸਜੀ ਆ ਉੱਥੇ।
ਹੂੰ।
ਸਿੰਗਲਾ ਤੇ ਕਹਿੰਦਾ ਦੇ ਦੇ ਗੇੜਾ, ਨਹੀਂ ਦੇ ਦੇ ਗੇੜਾ, ਉੱਥੇ ਤੇ ਗੇੜੇ ਦਿੱਤੇ ਜਾ ਰਹੇ ਸੀ ਸਰ।
ਗੇੜੇ ਦਿੱਤੇ ਜਾ ਰਹੇ ਸੀ, ਬਿਲਕੁਲ ਜੀ।
ਕਮਾਲ ਦੀ ਗੱਲ ਹੈ। ਤਾਂ ਗੱਲ ਇਹ ਹੈ ਕਿ ਸਭ ਮੈਂ ਅੱਗੇ ਕਿਹਾ ਸੀਗਾ ਕਿ ਜਿਸ ਜਲੰਧਰ 'ਚ ਹੁਣ ਇਹ ਸਾਰਾ ਕੁਝ ਚੱਲਦਾ ਹੈ, ਉਸ ਜਲੰਧਰ ਤੋਂ ਬਾਹਰ ਨਿਕਲੀਏ, ਥੋੜਾ ਦੂਰ ਜਾਈਏ ਤੇ ਲੁਧਿਆਣਾ।
ਹੂੰ।
ਕੱਲ ਰਾਤ ਗੁਜ਼ਾਰੀ ਮੈਂ ਸੱਜਣਾ ਸ਼ਹਿਰ ਤੇਰੇ ਲੁਧਿਆਣੇ।
ਤੇਰੇ ਲੁਧਿਆਣੇ ਜੀ।
ਤਾਂ ਬਈ ਉੱਥੇ ਰਾਤ ਗੁਜ਼ਾਰ ਕੇ ਹੁਣ ਤੁਸੀਂ ਦੇਖਿਆ ਹੀ ਆ ਕਿ ਬਈ ਕੇਜਰੀਵਾਲ ਸਾਹਿਬ ਉੱਥੇ ਕਰ ਰਹੇ ਆ ਨਾ ਰੋਡ ਸ਼ੋਅ, ਅਰੋੜਾ ਸਾਹਿਬ ਦਾ ਅੱਜ ਉਹਨਾਂ ਨੇ ਨਾਮਜ਼ਦਗੀ ਪੱਤਰ ਭਰਵਾਉਣਾ ਹੈ।
ਹੂੰ।
ਉੱਥੇ ਪਤਾ ਕਰ ਲਓ ਉੱਥੇ ਕੀ ਚੱਲਦਾ, ਅੰਮ੍ਰਿਤਸਰ ਕੀ ਚੱਲਦਾ,
ਹੂੰ। ਜਿੱਥੇ ਜਿੱਥੇ ਜ਼ੋਰ ਚੱਲਦਾ ਬਸ।
ਥਾਂ ਥਾਂ ਸਰ। ਹੁਣ ਜਿਹੜੀ ਇਹ ਗ੍ਰਿਫਤਾਰ ਕੀਤੀ ਹੈ ਇੰਸਪੈਕਟਰ ਬੀਬੀ, ਇਹਦੇ ਤੇ ਕੀ ਦੋਸ਼ ਹੈ? ਅਈਓ ਦੋਸ਼ ਹੈ। ਇੱਕ ਬੇਕਰੀ ਵਾਲੇ ਨੇ ਕਿਹਾ ਕਿ ਬਾਈ ਮੇਰੀ ਇਮਾਰਤ ਨੂੰ, ਮੈਂ ਜਿਵੇਂ ਤੁਹਾਨੂੰ ਕਿਹਾ ਸੀਗਾ ਕਿ ਸਰ ਜਿਹਦੇ ਮਰਜ਼ੀ ਗਲ 'ਚ ਸਾਫਾ ਪਾਇਆ ਜਾ ਸਕਦਾ, ਕਿਉਂਕਿ ਮਾਸਟਰ ਪਲਾਨ ਦੀ ਸ਼ਰਤ ਹੀ ਐਸੀ ਆ।
ਹੂੰ। ਇਮਾਰਤ ਹੂੰ।
ਜੜ ਤੇ ਪੰਜਾਬੀ ਜਿਹੜੀ ਆ ਮਤਲਬ ਕਿ ਜਾਣਦੇ ਨਹੀਂ, ਕਦੇ ਸਮਝਦੇ ਨਹੀਂ ਹੈ ਕਿ ਜੜ ਕਿੱਥੇ ਆ। ਜੜ ਉਹ ਸ਼ਰਤ ਆ ਜਿਹੜੀ ਪੂਰੀ ਨਹੀਂ ਕੀਤੀ ਜਾ ਸਕਦੀ, ਹੋ ਹੀ ਨਹੀਂ ਸਕਦੀ ਕਿਸੇ ਸ਼ਹਿਰ 'ਚ।
ਜੀ। ਹੂੰ।
ਤਾਂ ਕੀ ਆ, ਗਲ 'ਚ ਸਾਫਾ ਪਾ ਲੈਂਦੇ ਆ, ਸੈਟਿੰਗ ਹੋ ਜਾਂਦੀ ਆ। ਤਾਂ ਮਤਲਬ ਕਿ ਬੇਕਰੀ ਵਾਲੇ ਨੇ ਇਹ ਦੋਸ਼ ਲਾਇਆ ਕਿ ਇਹਨਾਂ ਨੇ ਇਲੀਗਲ ਕਹਿ ਕੇ ਫਿਰ ਮੇਰੇ ਨਾਲ ਸੈਟਿੰਗ ਕੀਤੀ, ਮੇਰੇ ਤੋਂ ਪੈਸਾ ਵਸੂਲ ਪਾਇਆ ਤੇ ਪੈਸਾ ਫੜਿਆ ਇਸ ਬੀਬੀ ਨੇ।
ਹੂੰ।
ਹੁਣ ਉਹ ਤੋਂ ਬਾਅਦ ਇਹਦਾ ਕੁੜਮ ਆ ਜਿਹੜਾ ਮਦਾਨ, ਉਹਦੇ ਲਈ ਵੀ ਮੈਦਾਨ ਖੁੱਲ੍ਹ ਗਿਆ।
ਜੀ।
ਫਿਰ ਇਹਦਾ ਮੁੰਡਾ ਰਾਜਨ, ਉਹ ਵੀ ਨਾਮਜ਼ਦ। ਇੱਕ ਹੋਰ ਕੋਈ ਕਾਰੋਬਾਰੀ ਹੈ ਸ਼ਾਇਦ। ਉਹ ਸਾਰੇ ਇਸ ਕਰਕੇ ਨਾਮਜ਼ਦ ਕਰ ਲਏ ਗਏ ਆ ਕਿ ਵੇਖੋ ਜੀ, ਇਹ ਜਿਹੜੀਆਂ ਪ੍ਰਾਪਰਟੀਆਂ ਇਹਨਾਂ ਦੇ ਨਾਮ ਤੇ ਖਰੀਦ ਹੋਈਆਂ ਨੇ, ਉਹ ਰਮਨ ਅਰੋੜਾ ਦੇ ਵਿਧਾਇਕ ਬਣਨ ਤੋਂ ਬਾਅਦ ਖਰੀਦ ਹੋਈਆਂ ਨੇ।
ਹੂੰ। ਜੀ।
ਤੇ ਗੱਲ ਇਹ ਆ ਕਿ ਰਮਨ ਅਰੋੜਾ ਤੋਂ ਇਲਾਵਾ ਹੋਰ ਬੜੇ ਰੌਲੇ ਪੈਂਦੇ ਆ ਕਿ ਪ੍ਰਾਪਰਟੀਆਂ ਬਣੀਆਂ ਨੇ। ਕੋਈ ਬੰਦਾ ਮੋਬਾਈਲ ਠੀਕ ਕਰਦਾ ਕਰਦਾ ਇੱਕ ਕਮਰੇ ਦੇ ਘਰ ਚੋਂ ਬਹੁਤ ਵੱਡੀ ਕੋਠੀ ਛੱਤ ਦਾ, ਹਾਈਵੇ ਦੇ ਬਿਲਕੁਲ ਲਾਗੇ, ਅਸੀਂ ਲੰਘਦੇ ਉੱਥੋਂ।
ਹੂੰ। ਜੀ।
ਸਰ, ਸਵਾਲ ਤੇ ਬਣਦੇ ਆ ਨਾ
ਸਵਾਲ ਤੇ ਬਣਦੇ ਆ ਤੇ ਆਮ ਲੋਕ ਵੀ ਇਸ ਚੀਜ਼ ਨੂੰ ਦੇਖਦੇ ਆ ਵੀ ਇਹ ਹੈ ਕੁਛ ਨਾ ਕੁਛ ਝੋਲ ਇੱਥੇ।
ਵੀ ਜੇ ਇੱਕ ਹੋਰ ਇਹਨਾਂ ਦਾ ਵਿਧਾਇਕ, ਮੈਂ ਹੋਰ ਦੱਸ ਦੇਣਾ ਮਾਨ ਸਾਹਿਬ ਨੂੰ ਜੇ ਚਾਹਣ, 6 ਕਿ 7 ਕਿੱਲਿਆਂ ਚ ਕੋਠੀ ਸ਼ੁਰੂ ਕਰੀ ਬੈਠਾ ਬਾਰਡਰ ਬੈਲਟ ਦੇ ਵਿੱਚ, ਲੱਭ ਲਓ, ਨਹੀਂ ਤੇ ਈਡੀ ਨੇ ਤੇ ਆ ਕੇ ਲੱਭਣੇ ਆ।
ਕਿਆ ਕਿਆ ਬਾਤ ਹੈ।
ਇਹ ਮੈਂ ਤੁਹਾਨੂੰ ਕੱਲ ਵੀ ਦੱਸਿਆ ਸੀ, ਉਹ ਕਾਫੀ ਵਾਇਰਲ ਹੋ ਰਹੀ ਹੈ ਗੱਲ ਉਹ ਮੇਰੇ ਕਿ ਭਾਜਪਾ ਚ ਜਾਣਗੇ।
ਹਾਂ, ਮੌਕਾ ਆਉਣ ਦਿਓ ਫਿਰ ਉਦੋਂ ਲੱਭਣੇ ਆ, ਉਦੋਂ ਲੱਭਣੇ। ਹੂੰ। ਜੀ।
ਸਰ, ਮੇਰੇ ਕੋਲ ਠੋਸ ਕਾਰਨ ਹੈ ਇਹਨਾਂ ਚੀਜ਼ਾਂ ਦੇ ਕਿ ਆਪਾਂ ਕਿਤੇ ਨਾ ਕਿਤੇ ਸਪੈਕੂਲੇਟ ਕਰ ਸਕਦੇ ਹਾਂ ਇਸ ਚੀਜ਼ ਨੂੰ ਕਿ ਜਿਹੜਾ ਬੰਦਾ ਮਲੰਗ ਬੰਦਾ ਯਾਰ, ਮਾਫ ਕਰਨਾ, ਇੱਧਰੋਂ ਗਿਆ, ਧਰਨਾ ਲਾਇਆ, ਉਹਨੇ ਚੱਕ ਕੇ ਕੁੱਟ ਕੱਟ ਦਿੱਤਾ, ਮਸ਼ਹੂਰ ਹੋ ਗਿਆ, ਇਸ ਪਾਰਟੀ 'ਚ ਗਿਆ, ਉਸ ਪਾਰਟੀ 'ਚ ਗਿਆ, ਝਾੜੂ ਵਾਲੇ ਆਖਿਆ ਤੂੰ ਆ, ਸਾਹਮਣੇ ਕੋਈ ਬੰਦਾ ਹੈ ਨਹੀਂਗਾ, ਜਿੱਤ ਗਿਆ।
ਹੂੰ। ਜੀ। ਹੂੰ। ਜੀ।
ਸਰ, ਕਮਾਲ ਹੈ ਯਾਰ, ਦੋ ਦੋ ਤਿੰਨ ਤਿੰਨ ਕੋਠੀਆਂ, ਇਹ ਲੋਕ ਨਹੀਂ ਸਮਝ ਰਹੇ ਭਲਾ?
ਲੋਕ ਸਮਝ ਰਹੇ ਆ ਜੀ, ਲੋਕ ਸ਼ਾਇਦ ਮੌਕਾ ਆਉਣ ਤੇ ਜਵਾਬ ਵੀ ਦੇਣਗੇ, ਪੁੱਛਣਗੇ।
ਤਾਂ ਮਤਲਬ ਕਿ ਲੋਕ ਤੇ ਇਹ ਕਿਸੇ ਇੱਕ ਰਮਨ ਦੀ ਗੱਲ ਥੋੜੀ ਹੈ ਸਰ।
ਹੂੰ।
ਮੈਂ ਤੇ ਤੁਹਾਨੂੰ ਦੱਸਿਆ ਨਾ
ਹਰ ਡਾਲ ਪੇ ਉੱਲੂ ਬੈਠਾ ਹੈ ਵਾਲੀ ਗੱਲ ਹੀ ਹੈ ਬਸ।
ਬਈ ਬਹੁਤ ਥਾਵਾਂ ਤੇ ਐਸੇ ਚਰਚੇ ਆ ਕਿ ਜਿਹੜਾ ਬੰਦਾ ਯਾਰ ਬਿਲਕੁਲ ਨਿਕੰਮਾ ਸੀਗਾ ਤੇ ਉਹ ਅੱਜ ਇੱਥੇ ਤੱਕ ਪਹੁੰਚ ਗਿਆ। ਚਲੋ ਪਹੁੰਚ ਗਿਆ, ਲੋਕਾਂ ਨੇ ਪਹੁੰਚਾਇਆ ਜੀ, ਪਰ ਯਕਦਮ ਉਹਦੀ ਹੈਸੀਅਤ ਐਡੀ ਕਿੱਡੀ ਕੁ ਹੋ ਗਈ ਕਿ ਸਾਰੇ ਖਰਚੇ ਕੱਢ ਕੇ, ਚਲੋ ਲੱਖ 1.5 ਲੱਖ ਰੁਪਈਆ ਉਹਨੂੰ ਤਨਖਾਹ ਆਉਣ ਲੱਗ ਪਈ, ਪਰ ਖਰਚੇ ਵੀ ਤੇ ਵਧੇ ਆ ਨਾ, ਖਰਚੇ ਤੇ ਤਿੱਗਣੇ ਵਧੇ ਹੋਣਗੇ।
ਹੂੰ। ਜੀ। ਹੂੰ। ਜੀ। ਬਿਲਕੁਲ।
ਤਾਂ ਉਹ ਤਾਂ ਜਿਹੜੀ ਥੋੜੀ ਬਹੁਤੀ ਪ੍ਰਾਪਰਟੀ ਸੀ ਉਹ ਵੀ ਵਿਕਣੀ ਚਾਹੀਦੀ ਸੀ। ਫਿਰ 6-6 ਕਿੱਲਿਆਂ 'ਚ ਕੋਠੀਆਂ ਕਿਵੇਂ ਪੈਣੀਆਂ ਸ਼ੁਰੂ ਹੋ ਗਈਆਂ ਸਭ?
ਹੂੰ।
ਇਹ ਹਿਸਾਬ ਕਿਤਾਬ ਮਾਨ ਸਾਹਿਬ ਤੁਹਾਡੇ ਤੋਂ ਨਹੀਂ ਲੱਗਣਾ। ਤੁਸੀਂ ਤੇ ਰਮਨ ਅਰੋੜੇ ਦਾ ਲਾ ਲਿਆ, ਸਿੰਗਲੇ ਦਾ ਲਾ ਲਿਆ, ਤੁਹਾਡੇ ਕੋਲ ਹੈ ਛੋਟਾ ਕੈਲਕੂਲੇਟਰ, ਵੱਡਾ ਕੈਲਕੂਲੇਟਰ ਹੈ ਅਮਿਤ ਸ਼ਾਹ ਕੋਲ। ਤੁਸੀਂ ਠਹਿਰ ਜਾਓ ਤੇ ਪਤਾ ਮਾਨ ਸਾਹਿਬ ਨੂੰ ਵੀ ਆ, ਮਾਨ ਸਾਹਿਬ ਨੂੰ ਵੀ ਪਤਾ ਹੈ ਕਿ ਇਹਨਾਂ ਨੇ ਰਗੜੀਚਣਾ ਹੈ।
ਹੂੰ ਹੂੰ। ਪਤਾ ਮਾਨ ਸਾਹਿਬ ਨੂੰ ਵੀ ਹੈ। ਹੂੰ।
ਸੋ ਇਸ ਕਰਕੇ ਵੱਡਾ ਜਿੱਦਣ ਉਹਨਾਂ ਨੇ ਕੈਲਕੂਲੇਟਰ ਚੁੱਕਿਆ, ਹਿਸਾਬ ਕਿਤਾਬ ਕਰਨਗੇ ਉਹ।
ਹੂੰ।
ਹਿਸਾਬ ਕਿਤਾਬ ਉਹ ਕਰਨਗੇ, ਫਿਰ ਬਚਣਗੇ ਉਹ, ਸ਼ਰਨ ਚ ਜਾਣਗੇ ਇਹਨਾਂ ਦੇ ਜੋ।
ਜੀ। ਜੋ ਕਿਆ ਬਾਤ ਹੈ, ਉੱਥੇ ਆ ਗਈ ਗੱਲ ਕੱਲ੍ਹ ਵਾਲੀ ਥਾਂ ਤੇ।
ਸੋ ਇਹ ਇਸ ਵੇਲੇ ਦੀ ਹਾਲਤ ਹੈ ਜੀ। ਇਹ ਤਾਂ ਹੁਣ ਲੁਧਿਆਣੇ ਇਲੈਕਸ਼ਨ ਨੂੰ ਕਹਿ ਲਓ ਕਿ ਚਮਕਾਉਣ ਵਾਸਤੇ ਸਾਰਾ ਕੁਝ ਜਿਹੜਾ ਉਹ ਕੀਤਾ ਕਰਾਇਆ ਜਾ ਰਿਹਾ, ਪਰ ਗੱਲਾਂ ਜਿਹੜੀਆਂ ਨੇ ਉਹ ਗਾਂਹ ਦੀਆਂ ਹੈਗੀਆਂ, ਕਿਸ ਤਰ੍ਹਾਂ ਪੈਸਾ, ਕਿਸ ਤਰ੍ਹਾਂ ਰੁਪਈਆ ਇਕੱਠਾ ਕਰਦੇ ਪਏ ਨੇ ਕੁਝ ਬੰਦੇ।
ਹੂੰ। ਜੀ।
ਮੈਂ ਸਾਰਿਆਂ ਨੂੰ ਕਦੇ ਵੀ ਭ੍ਰਿਸ਼ਟ ਨਹੀਂ ਕਹਿੰਦਾ, ਬਹੁਤ ਲੋਕ ਇਮਾਨਦਾਰ ਵੀ ਹੁੰਦੇ ਆ ਰਾਜਨੀਤੀ 'ਚ, ਪਰ ਕੁਝ ਬੰਦੇ ਇਹਨਾਂ ਦੇ ਜਿਸ ਤਰ੍ਹਾਂ ਹਲਕੇ ਹੋ ਕੇ ਥੱਲਿਓਂ ਰੁਪਈਏ ਇਕੱਠੇ ਕਰਨ ਡਏ ਆ ਸਰ, ਦੁਨੀਆ ਤਰਾਹ ਤਰਾਹ ਪਈ ਕਰਦੀ ਹੈ, ਤਰਾਹ ਤਰਾਹ।
ਬਿਲਕੁਲ ਜੀ, ਬਿਲਕੁਲ ਬਿਲਕੁਲ ਮਿੰਟੂ ਜੀ। ਖੈਰ ਜੀ, ਰਜਿੰਦਰ ਸਿੰਘ ਜੀ ਤੁਹਾਡਾ ਸਵਾਗਤ ਹੈ ਜੀ, ਪਰ ਤੁਸੀਂ ਇਹ ਸ਼ਿਕਵਾ ਤੇ ਨਜਾਇਜ਼ ਕਰ ਰਹੇ ਹੋ ਵੀ ਤੁਹਾਡਾ ਕਮੈਂਟ ਨਹੀਂ ਰੀਡ ਕੀਤਾ। ਮੈਨੂੰ ਖੁਦ ਯਾਦ ਹੈ ਤੁਹਾਡੇ ਕਮੈਂਟ ਮੈਂ ਬਹੁਤ ਰੀਡ ਕੀਤੇ ਨੇ। ਤੇ ਇੱਧਰ ਮਿੱਤਰ ਕਹਿ ਰਹੇ ਨੇ, ਚਰਨਜੀਤ ਸਿੰਘ ਜੀ ਕਹਿੰਦੇ ਅਸੀਂ ਤਾਂ ਭਾਈ ਤੁਹਾਡੇ ਚੈਨਲ ਤੋਂ ਪੁਸ਼ਟੀ ਕਰਦੇ ਹਾਂ ਖਬਰਾਂ ਦੀ, ਸੱਚੀਆਂ ਦੀਆਂ ਸਟੀਕ ਜਾਣਕਾਰੀਆਂ ਹੁੰਦੀਆਂ ਨੇ। ਖੈਰ ਸ਼ੁਕਰੀਆ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਜੀ। ਕੱਲ੍ਹ ਪ੍ਰੋਗਰਾਮ ਸੀ ਕੋਹਲੀ ਨੂੰ ਪਾਰਟੀ 'ਚ ਐਂਟਰ ਕਰਨ ਦਾ ਤੇ ਉਹਦੇ 'ਚ ਕਹਿੰਦੇ ਵੀ ਮਹਿੰਦਰ ਭਗਤ ਐਬਸੈਂਟ ਸੀ। ਕੋਹਲੀ ਨੂੰ ਐਂਟਰ ਕਰਨ ਦੀ ਖਬਰ ਤੇ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਸੀਗੀ। ਕੋਹਲੀ ਸਾਹਿਬ ਕੌਣ ਨੇ, ਕਿਵੇਂ ਨੇ, ਕਿੱਥੋਂ ਆਏ ਨੇ। ਤੇ ਮਹਿੰਦਰ ਭਗਤ ਵਾਲੀ ਭਾਈ ਤੁਸੀਂ ਇਹ ਮਾੜਾ ਮੋਟਾ ਤੇ ਹੁੰਦਾ ਹੀ ਹੈ, ਵਿਚਾਰਕ ਮਤਭੇਦ ਵਾਲੀ ਗੱਲ ਚੱਲਦੀ ਰਹਿੰਦੀ ਹੈ ਇਹਨਾਂ ਦੀ।
ਵਿਚਾਰਕ ਨਹੀਂ, ਹੌਲੀ ਹੌਲੀ ਕਾਰੋਬਾਰਕ ਵੀ ਨਿਕਲਣਗੇ ਮਤਭੇਦ।
ਹੂੰ।
ਠਹਿਰੋ ਤੁਸੀਂ ਥੋੜਾ। ਇਹ ਹੁੰਦਾ ਕਿ ਬਈ ਜਦੋਂ ਕਿਸੇ ਬੰਦੇ ਨੂੰ ਕਿਸੇ ਤੋਂ ਇਨਸਿਕਿਉਰਿਟੀ ਹੁੰਦੀ ਹੈ ਤਾਂ ਕਈ ਵਾਰ ਨਾਰਾਜ਼ ਵੀ ਹੋ ਜਾਂਦਾ। ਹੁਣ ਭਗਤ ਜੀ ਨਾਰਾਜ਼ ਨੇ ਜਾਂ ਰੁਝੇਵੇਂ 'ਚ ਨੇ, ਮੈਂ ਨਹੀਂ ਕੁਝ ਕਹਿ ਸਕਦਾ, ਪਰ ਤੁਸੀਂ ਵੇਖੋ ਆਉਣ ਵਾਲੇ ਸਮੇਂ 'ਚ ਕੀ ਹੁੰਦਾ।
ਹੂੰ।
ਚਲੋ ਇੱਕ ਇੰਟਰਸਟਿੰਗ ਕਮੈਂਟ ਲਓ, ਥੋੜਾ ਫਨ ਸ਼ਨ ਕਰੋ।
ਜੀ।
ਇੱਧਰ ਰਾਏਕੋਟ ਤੋਂ ਕੋਈ ਕਹਿ ਰਿਹਾ ਸੱਜਣ ਕਿ 1912 ਤੇ ਉਹਨਾਂ ਨੇ ਕੰਪਲੇਂਟ ਪਾਈ ਸੀ ਤੇ ਬਿਜਲੀ ਮਹਿਕਮੇ ਚੋਂ ਕਾਲ ਆ ਗਈ ਕਿ ਭਾਈ ਸਾਹਿਬ ਸਾਡੀ ਗੱਡੀ 'ਚ ਤੇਲ ਹੈ ਨਹੀਂਗਾ, ਸਾਨੂੰ ਕਿਰਪਾ ਕਰਕੇ ਆ ਕੇ ਲੈ ਜਾਓ।
ਜੀ। ਮੈਂ ਉਹੀ ਪੜ੍ਹ ਰਿਹਾ ਸੀ।
ਤੇ ਇਹਦਾ ਮਤਲਬ ਇਹ ਆ ਕਿ ਇਸ ਵੇਲੇ ਇਹ ਹਾਲਤ ਹੋਈ ਪਈ ਆ ਰੰਗਲੇ ਪੰਜਾਬ ਦੇ ਵਿੱਚ ਕਿ ਬਿਜਲੀ ਵਾਲਿਆਂ ਕੋਲ ਇਸ ਪੀਕ ਸੀਜ਼ਨ ਦੇ ਵਿੱਚ ਤੇਲ ਨਹੀਂ ਹੈਗਾ।
ਹੂੰ। ਹੂੰ।
ਕਮਾਲ ਹੋ ਗਈ ਹੈ ਤੁਹਾਡੀ। ਗੱਲਾਂ ਕਰਨ ਨੂੰ ਤੁਸੀਂ ਪੰਜਾਂ ਦਸਾਂ ਦੇ ਬਰੋਬਰ ਇੱਕ ਜੇ, ਤੇ ਕੰਮ ਕਰਨ ਦੇ ਮਾਮਲੇ ਦੇ ਵਿੱਚ ਤੁਸੀਂ ਨਖੱਟੂ ਜੇ, ਨਖਿੱਧ ਜੇ, ਨਲਾਇਕ ਜੇ।
ਜੀ। ਹੂੰ।
ਹੁਣ ਮੈਨੂੰ ਦੱਸੋ ਕਿ ਜਿਹੜਾ ਬੰਦਾ ਆਪਣੇ ਘਰ ਦੇ ਵਿੱਚ ਕੋਈ ਸਕੂਟਰ ਮੋਟਰਸਾਈਕਲ ਵੀ ਨਹੀਂ ਰੱਖਦਾ, ਉਹ ਇਹਨਾਂ ਨੂੰ ਸਾਈਕਲ ਤੇ ਖਿੱਚੀ ਫਿਰੇ ਹੋਣਾ। ਦੋ ਤਿੰਨ ਇਹ ਹੋਣਗੇ, ਅਗਲਾ ਇੰਨੇ ਬੰਦਿਆਂ ਨੂੰ ਕਿਵੇਂ ਲਿਆਵੇ ਜਿਹਦੇ ਕੋਲ ਸਾਈਕਲ ਹੈ ਇਕੱਲਾ?
ਹੂੰ। ਜੀ।
ਕਮਾਲ ਹੈ ਯਾਰ, ਉਹਨਾਂ ਦੀ ਆਪਦੀ ਮਜਬੂਰੀ, ਬੰਦਿਆਂ ਦੀ ਆਪਦੀ ਮਜਬੂਰੀ ਆ। ਇਹਦਾ ਮਤਲਬ ਇਹ ਆ ਕਿ ਸਾਰਾ ਕੁਝ ਜਿਹੜਾ ਆ ਉਹ ਉਲਝ ਗਿਆ ਜੇ। ਤੇ ਮਾਨ ਸਾਹਿਬ ਕਹੀ ਜਾਂਦੇ ਆ ਕਿ ਜੀ ਦੇਖੋ ਆ ਹੈ ਵਾਹ, ਉਹ ਕਿਸਾਨ ਯੂਨੀਅਨਾਂ ਤੇ ਤਵਾ ਰੱਖੀ ਬੈਠੇ ਆ।
ਜੀ, ਉਹਨਾਂ ਤੇ ਪੂਰੇ ਮਗਰ ਪਏ ਹੋਏ ਆ, ਉਹਨਾਂ ਤੇ ਵੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਇੱਕ ਕਮੈਂਟ ਵੀ ਪੜ੍ਹ ਲਈਏ। ਜੋਰਾਵਰ ਢਿੱਲੋਂ ਜੀ ਕਹਿੰਦੇ ਕਿ ਕੇਂਦਰ ਸਰਕਾਰ ਨੇ ਅਜੇ ਪੰਜਾਬ ਸਰਕਾਰ ਦੀਆਂ ਡੋਰਾਂ ਜਿਹੜੀਆਂ ਢਿੱਲੀਆਂ ਛੱਡੀਆਂ ਹੋਈਆਂ, ਜਦੋਂ ਕਹਿੰਦੇ ਕਸੀਆਂ ਉਦੋਂ ਚੀਕਾਂ ਨਿਕਲਦੀਆਂ ਵੇਖ ਲਿਓ। ਤੇ ਹੂੰ।
ਮੈਂ ਤੇ ਤੁਹਾਨੂੰ ਦੱਸਿਆ ਸਰ, ਨਿਬੜ ਲੈਣ ਦਿਓ ਬੰਗਾਲ, ਬਿਹਾਰ, ਇੱਕ ਨਾ ਗੀਤ ਸੀਗਾ, ਫਿਰ ਜੱਟ ਪੰਗੇ ਲੈਣ ਨੂੰ, ਪੰਗੇ ਲੈਣ ਨੂੰ ਵਿਹਲਾ।
ਹੂੰ।
ਈਡੀ ਫਿਰ ਪੰਜਾਬ 'ਚ ਹੀ ਹੈ।
ਵਿਹਲੇ ਹੋ ਜਾਣੇ ਆ। ਹੂੰ।
ਦੋ ਸਟੇਟਾਂ ਭੁਗਤਾ ਲੈਣ ਦਿਓ ਉਹਨਾਂ ਨੂੰ, ਇੱਕ ਬੰਗਾਲ ਤੇ ਦੂਸਰਾ ਬਿਹਾਰ, ਤੇ ਫਿਰ ਤੀਸਰਾ ਇੱਥੇ ਰੇਲਾ ਵੇਖਿਓ ਬਣਦਾ।
ਜੀ।
ਸਰ, ਫਾਈਲਾਂ ਨੇ ਇਹਨਾਂ ਦੀਆਂ, ਬਹੁਤ ਫਾਈਲਾਂ ਨੇ ਇਹਨਾਂ ਦੀਆਂ, ਰਾਇਤਾ ਫੈਲ ਚੁੱਕਾ ਹੈ ਸਰ। ਬੈੱਡ ਦੀ ਸਾਰੀ ਚਾਦਰ ਜਿਹੜੀ ਹੈ ਗਿੱਲੀ ਹੈ।
ਸਾਂਭੀਆਂ ਹੋਈਆਂ ਨੇ। ਹੂੰ।
ਹੋ ਸਕਦਾ ਕਿ ਜਿਹੜੇ ਇੱਥੇ ਇਸ ਵੇਲੇ ਬਣੇ ਹੋਏ ਆ ਨਾ, ਮਤਲਬ ਜਿੱਦਾਂ ਕਹਿ ਲਈਏ ਕਿ ਰਿਆਸਤੀ, ਹੋ ਸਕਦਾ ਇੱਕ ਦੋ ਚੁੱਕ ਕੇ ਉਹ ਵੀ ਅੰਦਰ ਮਾਰਨੇ 27 ਤੋਂ ਪਹਿਲਾਂ, ਕਿ ਇਹਨਾਂ ਦੇ ਥੰਮ ਹੀ ਚੁੱਕੋ, ਇਹਨਾਂ ਦੇ ਥੰਮ ਹੀ ਜਿਹੜੇ ਚੁੱਕੋ ਤੇ ਛੱਤ ਆਪਣੇ ਆਪ ਹੀ ਪੁੱਟੀ ਜਾਣੀ ਆ।
ਹੂੰ। ਜੀ। ਹੂੰ। ਬਿਲਕੁਲ ਬਿਲਕੁਲ ਜੀ। ਬੱਲੀ ਸਾਹਿਬ ਵੀ ਕਹਿ ਰਹੇ ਨੇ ਕਿ 26 ਤੋਂ ਬਾਅਦ ਕਹਿੰਦੇ ਈਡੀ ਪੂਰਾ ਮਨੋਰੰਜਨ ਕਰੇਗੀ। ਕਹਿੰਦੇ ਜਿਨ੍ਹਾਂ ਨੂੰ ਇਹਨਾਂ ਨੇ ਕਹਿੰਦੇ ਪੰਜਾਬ ਨੂੰ ਬਹੁਤ ਦੁਖੀ ਕੀਤਾ ਹੋਇਆ, ਲੋਕੀ ਖੁਸ਼ ਹੋ ਜਾਣਗੇ ਜਦੋਂ ਇਹਨਾਂ ਤੇ ਕਾਰਵਾਈ ਹੋਏਗੀ। ਖੈਰ ਭਾਈ, ਨਿਕਲਣਾ ਬੜਾ ਕੁਛ ਹੈ, ਜੇ ਇਸ ਤਰ੍ਹਾਂ ਕਾਰਵਾਈਆਂ ਹੁੰਦੀਆਂ ਨੇ ਤੇ ਬੜਾ ਕੁਛ ਨਿਕਲ ਜਾਣਾ, ਸਾਹਮਣੇ ਆਉਣਾ ਲੋਕਾਂ ਨੇ, ਤੇ ਲੋਕਾਂ ਨੇ ਖੁਸ਼ ਵੀ ਹੋਣਾ ਤੇ ਲੋਕਾਂ ਨੇ ਹੈਰਾਨ ਵੀ ਹੋਣਾ ਕਿ ਭਾਈ ਅਸੀਂ ਕਿਹੋ ਜਿਹੇ ਦੌਰ ਦੇ ਵਿੱਚ, ਕਿਹੋ ਜਿਹੇ ਮਾਹੌਲ ਦੇ ਵਿੱਚ ਅਸੀਂ ਰਹਿ ਰਹੇ ਸੀ।